ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਜਿਹੜੇ ਫਾਸਟ ਫੂਡ ਖਾਣ ਦਾ ਸ਼ੌਂਕ ਰੱਖਦੇ ਨੇ, ਖਾਸ ਕਰਕੇ ਉਹ ਫਾਸਟ ਫੂਡ ਜਿਹੜਾ ਰੇਹੜੀਆਂ ਦੇ ਉੱਤੇ ਤਿਆਰ ਕੀਤਾ ਜਾਂਦਾ। ਅਕਸਰ ਹੀ ਦੇਖਿਆ ਜਾਂਦਾ ਕਿ ਅੱਜ ਦੇ ਸਮੇਂ ਦੇ ਵਿੱਚ ਅੱਜ ਪੰਜਾਬ ਦੇ ਵਿੱਚ ਪ੍ਰਵਾਸੀ ਸਭ ਤੋਂ ਜ਼ਿਆਦਾ ਨੇ, ਕਿਉਂਕਿ ਚੱਪੇ ਚੱਪੇ ਤੇ ਰੇਹੜੀਆਂ, ਸਬਜ਼ੀਆਂ, ਫਰੂਟ, ਕੋਈ ਵੀ ਚੀਜ਼ ਹੈ, ਪ੍ਰਵਾਸੀਆਂ ਦੇ ਵੱਲੋਂ ਰੇਹੜੀਆਂ ਲਗਾਈਆਂ ਜਾਂਦੀਆਂ ਨੇ। ਖਾਸ ਕਰਕੇ ਫਾਸਟ ਫੂਡ ਦੇ ਅਸੀਂ ਬੜੇ ਚਟਕਾਰੇ ਲੈ ਲੈ ਕੇ ਜ਼ਰੂਰ ਖਾਂਦੇ ਹਾਂ ਫਾਸਟ ਫੂਡ ਨੂੰ, ਕਿ ਅਸੀਂ ਭਾਈ ਮੋਮੋਜ਼ ਖਾਣੇ ਨੇ ਜਾਂ ਸਪਰਿੰਗ ਰੋਲ ਖਾਣੇ ਨੇ, ਬਰਗਰ ਖਾਣੇ ਨੇ, ਕੁਲਚੇ ਖਾਣੇ ਨੇ, ਅਜਿਹਾ ਅਸੀਂ ਹਮੇਸ਼ਾ ਖਾਂਦੇ ਹਾਂ। ਤਾਂ ਜ਼ਿਆਦਾਤਰ ਰੇਹੜੀ ਕਿਹਨਾਂ ਦੀ ਨੇ? ਪ੍ਰਵਾਸੀਆਂ ਦੀਆਂ। ਤਾਂ ਫਿਰ ਇਹ ਪ੍ਰਵਾਸੀਆਂ ਵੱਲੋਂ ਤੁਹਾਨੂੰ ਜਿਹੜਾ ਸਮਾਨ ਪਰੋਸਿਆ ਜਾਂਦਾ, ਖਾਣ ਨੂੰ ਦਿੱਤਾ ਜਾਂਦਾ, ਤਾਂ ਉਹ ਕਿਹੜੀ ਜਗ੍ਹਾ ਤੇ ਤਿਆਰ ਕੀਤਾ ਜਾਂਦਾ? ਜੇਕਰ ਤੁਸੀਂ ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਨੂੰ ਧਿਆਨ ਨਾਲ ਦੇਖ ਲਓ ਤਾਂ ਮੈਨੂੰ ਨਹੀਂ ਲੱਗਦਾ ਕਿ ਅੱਜ ਤੋਂ ਬਾਅਦ ਤੁਸੀਂ ਰੇਹੜੀ ਤੇ ਖੜ੍ਹ ਕੇ ਇਹਨਾਂ ਦੇ ਸਪਰਿੰਗ ਰੋਲ ਜਾਂ ਫਿਰ ਮੋਮੋਜ਼ ਖਾਓਗੇ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਗੰਦਗੀ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਤਿਆਰ ਕੀਤਾ ਜਾ ਰਿਹਾ, ਤੁਹਾਡੀ ਸਿਹਤ ਦੇ ਨਾਲ ਸ਼ਰੇਆਮ ਖਿਲਵਾੜ ਕੀਤਾ ਜਾ ਰਿਹਾ। ਇੱਕ ਪਾਸੇ ਤਾਂ ਪ੍ਰਵਾਸੀ ਪਹਿਲਾਂ ਹੀ ਪੰਜਾਬ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਪੈਰ ਜਮਾ ਕੇ ਬੈਠੇ ਨੇ, ਗੜ੍ਹ ਬਣ ਚੁੱਕੇ ਆ, ਪਰ ਦੂਜੇ ਪਾਸੇ ਤੁਹਾਨੂੰ ਗੰਦਗੀ ਵੀ ਖਿਲਾਈ ਜਾ ਰਹੀ ਹੈ। ਜੇਕਰ ਇਹੀ ਰੇਹੜੀ ਕਿਸੇ ਪੰਜਾਬੀ ਨੇ ਲਾਈ ਹੋਵੇ ਤਾਂ ਕਦੇ ਵੀ ਉਹਨੂੰ ਸਪੋਰਟ ਨਹੀਂ ਕਰਦੇ ਲੋਕ। ਸਾਡੇ ਵਰਗੇ ਵੀ ਲੋਕ ਜਿਹੜੇ ਘੱਟ ਨਹੀਂ ਹੈਗੇ, ਉਹ ਵੀ ਫਿਰ ਇਹਨਾਂ ਦੀਆਂ ਰੇਹੜੀਆਂ ਉੱਤੇ ਜਾ ਕੇ ਖਾਂਦੇ ਨੇ। ਤੁਸੀਂ ਆਪ ਹੀ ਦੇਖ ਸਕਦੇ ਹੋ, ਉੱਪਰ ਤਾਂ ਆਪ ਸੁੱਤੇ ਪਏ ਨੇ ਤੇ ਨੀਚੇ ਸੜੇ ਹੋਏ ਡੱਬਾ ਡੱਬਿਆਂ ਦੇ ਵਿੱਚ, ਟੱਬਾਂ ਦੇ ਵਿੱਚ, ਗੰਦੀਆਂ ਗੰਦੀਆਂ ਬਾਲਟੀਆਂ ਦੇ ਵਿੱਚ, ਤੇ ਉੱਥੇ ਜਿਹੜਾ ਕਿ ਇਹਨਾਂ ਦੇ ਵੱਲੋਂ ਸਪਰਿੰਗ ਰੋਲ, ਮੋਮੋਜ਼ ਬਣਾਏ ਜਾ ਰਹੇ ਨੇ। ਇੱਕ ਪਾਸੇ ਤਾਂ ਨਹਾਈ ਜਾਂਦੇ ਨੇ, ਦੂਜੇ ਪਾਸੇ ਉੱਥੇ ਹੀ ਪਈ ਜਾਂਦੇ ਨੇ, ਉੱਥੇ ਹੀ ਝਾੜੂ, ਉੱਥੇ ਹੀ ਸਭ ਕੁਝ। ਚਟਣੀ ਦੇਖ ਲਓ, ਜਿਹੜੀ ਚਟਣੀ ਤੁਸੀਂ ਨਾ ਮੋਮੋਜ਼ ਦੇ ਲਾ ਲਾ ਕੇ ਖਾਂਦੇ ਹੋ, ਕਿੰਨੀ ਗੰਦਗੀ ਨਾਲ ਤਿਆਰ, ਜਮੀ ਨੰਗੀ ਪਈ ਆ, ਉੱਤੇ ਇਹਨਾਂ ਦੇ ਮੱਖੀਆਂ ਭਿਣਕੀ ਜਾਂਦੀਆਂ ਨੇ। ਤਾਂ ਇੰਨਾ ਜਿਹੜਾ ਕਿ ਗੰਦ, ਇੰਨਾ ਜ਼ਹਿਰ ਤੁਹਾਨੂੰ ਖਵਾਇਆ ਜਾ ਰਿਹਾ। ਤਾਂ ਸੁਚੇਤ ਹੋ ਜਾਓ ਭਾਈ, ਚੀਜ਼ ਖਾਣੀ ਹੈ ਤਾਂ ਕੋਈ ਸਫਾਈ ਵਾਲੀ ਖਾ ਲਓ, ਕੋਸ਼ਿਸ਼ ਕਰੋ ਕਿ ਤੁਸੀਂ ਘਰ ਬਣਾਓ। ਜੇਕਰ ਘਰ ਨਹੀਂ ਬਣਦੀ ਤਾਂ ਘੱਟੋ ਘੱਟ ਜਿੱਥੇ ਲੋਕ ਸਮਾਨ ਤਿਆਰ ਕਰਦੇ ਨੇ ਉੱਥੇ ਇੱਕ ਵਾਰ ਨਜ਼ਰ ਜ਼ਰੂਰ ਮਾਰ ਲਿਆ ਕਰੋ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸ਼ਰੇਆਮ ਤੁਹਾਡੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ। ਇਸ ਦੇ ਨਾਲ ਤੁਹਾਨੂੰ ਅਨੇਕਾਂ ਬਿਮਾਰੀਆਂ ਲੱਗਣਗੀਆਂ। ਤਾਂ ਅਜਿਹੀਆਂ ਚੀਜ਼ਾਂ ਤੋਂ ਪਰਹੇਜ਼ ਕਰਿਆ ਕਰੋ। ਜੇਕਰ ਸਾਡੇ ਕੋਈ ਪੰਜਾਬੀ ਵੀਰ ਦੇ ਵੱਲੋਂ ਕੋਈ ਅਜਿਹੀ ਰੇਹੜੀ, ਕੋਈ ਫਾਸਟ ਫੂਡ ਦੀ ਰੇਹੜੀ ਜਾਂ ਕੋਈ ਵੀ ਚੀਜ਼ ਲਗਾਈ ਜਾਂਦੀ ਹੈ ਤਾਂ ਉਸ ਨੂੰ ਸਪੋਰਟ ਕਰਿਆ ਕਰੋ। ਘੱਟੋ ਘੱਟ ਤੁਹਾਨੂੰ ਗੰਦਗੀ ਤਾਂ ਖਾਣ ਨੂੰ ਨਹੀਂ ਮਿਲੂਗੀ, ਤੁਹਾਨੂੰ ਸਾਫ਼ ਸੁਥਰਾ ਤਾਂ ਖਾਣਾ ਮਿਲੂਗਾ, ਚਾਹੇ ਉਹ ਦੋ ਰੁਪਈਏ ਮਹਿੰਗਾ ਹੀ ਕਿਉਂ ਨਾ ਹੋਵੇ, ਪਰ ਸਾਫ਼ ਸੁਥਰੀ ਚੀਜ਼ ਤੁਹਾਡੀ ਸਿਹਤ ਨਾਲ ਖਿਲਵਾੜ ਤਾਂ ਨਹੀਂ ਕਰੇਗੀ। ਇੱਥੇ ਚਾਹੇ ਤੁਸੀਂ ਪੰਜ ਰੁਪਏ ਚੀਜ਼ ਸਸਤੀ ਲੈ ਲਓਗੇ, ਪਰ ਓਨਾ ਹੀ ਤੁਸੀਂ ਆਪਣੀਆਂ ਦਵਾਈਆਂ ਬੂਟੀਆਂ ਤੇ ਆਪਣੀ ਸਿਹਤ ਨਾਲ ਜਿਹੜਾ ਕਿ ਖਿਲਵਾੜ ਕਰੋਗੇ। ਚੀਜ਼ ਮਹਿੰਗੀ ਖਾ ਲਓ ਪਰ ਵਧੀਆ ਖਾਓ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਹਨਾਂ ਲੋਕਾਂ ਨੇ ਗੰਦ ਪਾਇਆ ਹੋਇਆ ਤੇ ਤੁਹਾਡੇ ਵਰਗੇ ਲੋਕਾਂ ਨੂੰ ਅਜਿਹੀਆਂ ਚੀਜ਼ਾਂ ਪਰੋਸੀਆਂ ਜਾਂਦੀਆਂ ਨੇ। ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਲੋਕ ਫਾਸਟ ਫੂਡ ਖਾਣ ਦਾ ਸ਼ੌਂਕ ਰੱਖਦੇ ਨੇ ਤਾਂ ਅਜਿਹੀਆਂ ਲੋਕਾਂ ਤੋਂ ਜ਼ਰੂਰ ਸੁਚੇਤ ਹੋਇਆ ਜਾਵੇ। Bureau report, Chankata news.